ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ, ਦੋ ਗੱਬਣਾਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂ ਠੀਕ ਆ ਜੀ, ਵਧੀਆ।
ਵਧੀਆ ਚੱਲਦਾ ਕੰਮ ਕਾਰ?
ਹਾਂ ਵਧੀਆ ਚੱਲਦਾ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਅਮਰੀਕ ਸਿੰਘ ਜੀ, ਪਿੰਡ ਕਰਿਆੜ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਹੂੰ ਨੇੜੇ ਪਿੰਡ ਬਾਈ ਕਰਾੜ ਵਾਲੇ।
ਇੱਧਰ ਤਾਂ ਆਪਾਂ ਨੂੰ ਰਹਿ ਗਿਆ ਜੇਠੂ ਕੇ, ਤੇ ਇੱਧਰ ਆਪਾਂ ਨੂੰ ਗਿੱਲ ਕਲਾਂ ਤੇ ਰਾਮਪੁਰਾ।
ਠੀਕ ਆ। ਠੀਕ ਆ ਬਾਈ।
ਹਾਂ, ਛਿਹੱਤਰ ਨੌ ਸੌ ਪੈਂਹਠ ਚਾਲੀ ਚਾਰ ਸੌ ਨੜਿਨਵੇਂ।
ਮੋਬਾਈਲ ਨੰਬਰ ਬੋਲ ਦਿਓ। ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਪਹਿਲਾ ਸੂਆ ਸੂਈ ਹੈ ਜੀ ਇਹ, ਕੱਲ ਤੜਕੋ ਸੂਈ ਹੈ ਜੀ ਇਹ।
ਕੱਲ ਸਵੇਰੇ ਸੂਈ ਆ।
ਹਾਂ ਜੀ।
ਠੀਕ ਆ। ਬੱਚਾ ਕੀ ਆ ਮਗਰ?
ਬੱਚਾ ਜੀ ਇਹਦੇ ਮਗਰ ਆ ਖੜਾ ਗਾ।
ਆਹ ਉਰਲੇ ਪਾਸੇ ਬਾਈ ਬੱਚਾ ਮਗਰ ਬੱਚਾ ਗਾ।
ਹਾਂ ਜੀ।
ਖੋਲ ਲਿਆ ਬਾਈ, ਤੋਰ ਕੇ ਦਿਖਾਈਏ। ਕਿੰਨੇ ਕੁ ਬੋਲੇ ਤੇ ਹੁਣ?
ਹੁਣ ਜੀ ਦੁੱਧ ਹੋਊ ਬੌਲਾ ਮੰਨ ਕੇ ਚਲੋ ਅੱਠ ਨੌ ਕਿਲੋ ਬੌਲਾ ਹੋਊਗਾ।
ਫੇਸ ਬੜਾ ਪਿਆਰਾ, ਰੰਗ ਰੂਪ ਬਹੁਤ ਚੰਗਾ, ਕਲਰ ਲਾਲ ਆ ਬਾਈ, ਆਰਡਰ ਕਮਾਲ ਦਾ, ਠੰਡੀ ਸੀਲ ਬਾਈ ਕਹਿੰਦਾ ਪੂਰੀ ਆ ਜਿੰਨੀ ਕਹਿ ਦੂੰ।
ਸੀਲ ਠੰਡੀ ਪੂਰੀ ਆ ਜੀ,
ਤੋਰਾ ਤਾਰਾ ਚੈੱਕ ਕਰੋ ਬਾਈ, ਵੜ ਦਾ ਬਹੁਤ ਚੰਗਾ ਗਾ। ਚਵਾਈ ਚੁਈ ਕਿਵੇਂ ਆ?
ਇੱਕ ਨੰਬਰ ਆ ਜੀ, ਜਮਾ ਪੂਰੀ ਠੰਡੀ ਵਹਿੜ ਆ ਜੀ ਪੂਰੀ।
ਇੱਕ ਨੰਬਰ ਹੈਗੀ। ਠੀਕ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ ਬਾਈ, ਠੰਡੀ ਸੀਲ ਪੂਰੀ ਆ। ਤੋਰਾ ਤਾਰਾ ਕਮਾਲ ਦਾ, ਸੂਈ ਸਵਾਈ, ਬੱਚਾ ਮਗਰ ਬੱਚਾ ਬਾਈ। ਮੁੱਲ ਕੀ ਆ ਬਾਈ ਇਹਦਾ?
ਮੁੱਲ ਜੀ ਇਹਦਾ ਬਸ ਲੈਣ ਦੇਣ ਬਿਆਲੀ ਹਜ਼ਾਰ ਆ ਜੀ।
ਮਾਨਤਾਨ ਹੋ ਜੂ ਬਾਈ?
ਹਾਂ ਜੀ, ਮਾਨ ਤਾਨ ਕਰ ਦਿਆਂਗੇ ਜੀ।
ਠੀਕ ਆ, ਬਿਆਲੀ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜੂ।
ਠੰਡੀ ਠੁੰਡੀ ਪੂਰੀ ਹੈ ਜੀ। ਐ
ਠੰਡੀ ਬਹੁਤ ਆ ਬਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਹੈ ਜੀ, ਇਹਨੂੰ ਅੱਜ ਤੀਜਾ ਦਿਨ ਆ ਜੀ।
ਹੂੰ ਠੀਕ ਆ।
ਇਹਦੇ ਥੱਲੇ ਦਸ ਕਿਲੋ ਬੋਲਾ ਹੋਊਗਾ ਹੁਣ।
ਨੈਟ ਤਿਆਰ ਆ ਬਾਈ।
ਹਾਂ ਜੀ, ਬੱਚੇ ਨੂੰ ਜਗਾ ਕੇ ਵਿੱਚੇ ਜੀ।
ਬੱਚਾ ਕੀ ਆ ਮਗਰ?
ਬੱਚਾ ਜੀ ਇਹਦਾ ਉਹ ਖੜਾ ਬੱਚਾ ਜੀ।
ਠੀਕ ਆ, ਲੈ ਚਲੋ ਉਧਰ ਨੂੰ ਹੀ ਬਈ, ਨਹੀਂ ਬੱਚਾ ਦਿਖਾ ਦਿਆਂਗੇ। ਫੇਸ ਬੜਾ ਚੰਗਾ, ਕਲਰ ਕੁਲਰ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਤੋਰਾ ਤਾਰਾ ਚੰਗਾ। ਤੇ ਚਵਾਈ ਕਿਵੇਂ ਆ ਬਾਈ?
ਚਵਾਈ ਦੀ ਇੱਕ ਨੰਬਰ ਆ ਜੀ, ਪੂਰੀ ਵਧੀਆ ਜੀ, ਧਾਰ ਧੂਰ ਪੂਰੀ ਵਧੀਆ ਜੀ।
ਇੱਕ ਨੰਬਰ। ਠੀਕ ਆ ਬਾਈ, ਚਵਾਈ ਦੀ ਇੱਕ ਨੰਬਰ। ਠੀਕ ਆ ਬਾਈ। ਬੱਚਾ ਉਹ ਖੜਾ ਇਹਦਾ ਬੱਚਾ ਹਨਾ।
ਹਾਂ ਜੀ।
ਠੀਕ ਆ ਬਾਈ। ਮੁੱਲ ਕੀ ਆ ਬਾਈ ਇਹਦਾ?
ਮੁੱਲ ਜੀ ਇਹਦਾ ਲੈਣ ਦੇਣ ਬਸ ਚਾਲੀ ਹਜ਼ਾਰ ਆ ਜੀ, ਮਾਨ ਤਾਨ ਕਰ ਦਿਆਂਗੇ ਜੀ।
ਮਾਨਤਾਨ ਹੋ ਜੂ ਬਾਈ? ਠੀਕ ਆ, ਚਾਲੀ ਹਜ਼ਾਰ ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬਾਈ ਬਾਈ। ਅੱਗੇ ਭਰਾ ਤਿੰਨ।
ਇਹ ਜੀ ਪਰਸੋਂ ਸੂਈ ਆ ਜੀ ਬੈੜ, ਤੇ ਇਹਦਾ ਬੱਚਾ ਆ ਖੜਾ ਜੀ, ਬੱਚਾ ਬਾਹਲਾ ਡਬਲ ਆ ਥੋੜਾ ਜਿਹਾ, ਤੇ ਬਾਰਾਂ ਕਿਲੋ ਬੋਲਾ ਹੁਣ ਤਿਆਰ ਆ ਜੀ ਇਹਦੇ ਥੱਲੇ।
ਹੂੰ ਠੀਕ ਆ, ਠੀਕ ਆ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ।
ਸੀਲ ਠੰਡੀ ਪੂਰੀ ਫੁੱਲ ਆ ਜੀ। ਹਾਂ ਜੀ, ਕੋਈ ਵਾਸਤਾ ਨਹੀਂ ਜੀ ਇਹਨੂੰ ਪੂਰਾ ਜੀ।
ਥਣ ਬੜਾ ਚੰਗਾ ਹਨਾ ਬਾਈ। ਹੂੰ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਠੰਡੀ ਸੀਲ ਪੂਰੀ।
ਦੂਜਾ ਸੂਆ ਜੀ ਬੈੜ ਦਾ,
ਚੰਗੇ ਬੋਲੇ ਤੋਂ ਸਟਾਰਟ ਹੋਈ ਹੈ ਕਰਮ ਵਾਲੀ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਫੁੱਲ ਆ ਬਾਈ, ਵੱਡਾ ਕੱਦ ਆ, ਰੰਗ ਰੂਪ ਬਹੁਤ ਚੰਗਾ।
ਕੱਦ ਪੂਰਾ ਜੀ ਫੁੱਲ।
ਬੱਚਾ ਆ ਖੜਾ ਬੱਚਾ ਹਨਾ।
ਬੱਚਾ ਡਬਲ ਬਹੁਤ ਆ, ਸਹੀ ਗੱਲ।
ਹਾਂ ਜੀ, ਬੱਚੀ ਹੁੰਦੀ ਤਾਂ ਫਿਰ ਗੱਲਾਂ ਕਾਹਦੀਆਂ, ਐਂ ਛੱਡ ਕੇ ਬਹਿ ਜਾਓ ਜੀ, ਕੋਈ ਵਾਸਤਾ ਨਹੀਂ।
ਹੂੰ ਕੋਈ ਚੱਕਰ ਹੀ ਨਹੀਂ ਹਨਾ।
ਠੰਡੀ ਸੀਲ ਪੂਰੀ ਆ ਜੀ।
ਹੂੰ, ਹਿੱਲਣ ਵਾਲੀ ਤਾਂ ਕਰਮ ਵਾਲੀ ਹੈ ਹੀ ਨਹੀਂ।
ਹਾਂ ਜੀ, ਦੂਜਾ ਸੂਆ ਬਹਿੜਾ ਜੀ।
ਸਹੀ ਗੱਲ। ਕੀ ਕਿੰਨਾ ਮੁੱਲ ਆ ਵੀਰੇ ਦਾ?
ਇਹਦਾ ਮੁੱਲ ਆ ਜੀ ਪੰਤਾਲੀ ਹਜ਼ਾਰ ਆ ਜੀ।
ਪੰਤਾਲੀ ਹਜ਼ਾਰ।
ਹਾਂ ਜੀ, ਮਾਨਤਾਨ ਕਰ ਦਿਆਂਗੇ ਜੀ।
ਠੀਕ ਆ, ਮਾਨਤਾਨ ਹੋ ਜੂ ਬਾਈ। ਪੰਤਾਲੀ ਹਜ਼ਾਰ ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਸੀਲ ਠੰਡੀ ਪੂਰੀ ਆ ਜੀ, ਫੁੱਲ ਜੀ।
ਆਰਡਰ ਵੀ ਬਹੁਤ ਚੰਗਾ, ਥਣ ਥੁਣ ਵੀ ਸਹੀ।
ਥਣ ਬਹੁਤ ਚੰਗਾ ਕੱਢਦੀ ਆ ਜੀ।
ਹੂੰ ਅੱਗੇ ਬਾਈ ਚਾਰ ਨੰਬਰ ਗੱਭਣ।
ਇਹ ਗੱਭਣ ਜੀ ਹਜੇ ਦਸ ਬਾਰਾਂ ਦਿਨਾਂ ਦੀ ਕੱਚੀ ਆ ਜੀ।
ਠੀਕ ਆ ਬਾਈ। ਕੀ?
ਆਪਾਂ ਨੂੰ ਦੁੱਧ ਦੱਸਿਆ ਜੀ ਸਤਾਰਾਂ ਅਠਾਰਾਂ ਕਿਲੋ ਇਹਨੇ ਪਹਿਲੇ ਸੂਏ ਪਾਇਆ ਜੀ।
ਅੱਛਾ। ਹੂੰ ਲੈ ਜਿਵੇਂ ਮਰਜ਼ੀ ਹੱਥ ਲਈ ਚਲੋ।
ਹਾਂ, ਸੀਲ ਠੰਡੀ ਪੂਰੀ ਹੈ ਜੀ, ਕਿਵੇਂ ਮਰਜ਼ੀ ਬੈਠਾ ਰਹੋ ਜੀ।
ਢਿੱਲਾਂ ਦਿਖਾ ਦੇ ਮਾੜਾ ਲੇਵਾ ਖਿੱਚ ਕੇ।
ਪੂਰਾ ਜੀ। ਲੈ ਲਓ ਜੀ, ਪੂਰਾ ਦੇਖੋ ਜੀ, ਥਣ ਸੋਹਣਾ ਕੱਲਾ ਕੱਲਾ ਜੀ, ਪੂਰਾ ਵਧੀਆ ਜੀ।
ਕਿਆ ਬਾਤ ਆ। ਹਾਂ ਬਾਈ, ਬਹੁਤ ਢਿੱਲਾਂ ਪਈਆਂ ਨੇ ਲੈ। ਮੈਂ ਕਹਿੰਦਾ ਕਿਆ ਬਾਤ ਆ ਬਈ, ਮੁੱਠੀ ਵਾਲਾ ਥਣ,
ਦਸ ਦਿਨਾਂ ਦੀ ਹਜੇ ਜੀ ਕੱਚੀ ਆ ਇਹ,
ਰੰਗ ਰੂਪ ਬਹੁਤ ਚੰਗਾ, ਚਮਕ ਚਮਕ ਚੰਗੀ ਆ, ਫੇਸ ਬੜਾ ਪਿਆਰਾ, ਕੱਚੀ ਜ਼ਰੂਰ ਆ ਬਾਈ ਜੇ ਕੋਈ।
ਕੱਚੀ ਜ਼ਰੂਰ ਆ ਜੀ।
ਹੂੰ
ਬੈੜ ਦੀ ਗਾਰੰਟੀ ਹੈ ਜੀ ਪੂਰੀ, ਦੁੱਧ ਦੀ ਤਾਂ ਫੁੱਲ, ਸੀਲ ਠੰਡੀ ਦੀ।
ਠੀਕ ਆ ਬਾਈ। ਤੇ ਮੁੱਲ ਕੀ ਆ ਭਰਾ ਫਿਰ ਇਹਦਾ?
ਮੁੱਲ ਜੀ ਇਹਦਾ ਪਚਵੰਜਾ ਹਜ਼ਾਰ ਆ ਜੀ, ਮਾਨਤਾਨ ਕਰ ਦਿਆਂਗੇ ਜੀ।
ਮਾਨਤਾਨ ਹੋ ਜੂ ਬਾਈ। ਪਚਵੰਜਾ ਹਜ਼ਾਰ ਰੁਪਿਆ ਮੁੱਲ ਆ ਬਾਈ, ਮਾਨਤਾਨ ਜ਼ਰੂਰ।
ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਪਾਇਆ ਜੀ ਇਹਨੇ।
ਹੂੰ ਫੇਸ ਬੜਾ ਚੰਗਾ, ਟੋਆ ਟੂਆ ਚੰਗਾ ਪੈਂਦਾ, ਬੋਦੀ ਬਾਦੀ ਚੰਗੀ ਆ, ਚੰਗੀ ਆ, ਬੜ ਸੁਨੱਖੀ ਆ ਬਾਈ। ਅੱਗੇ ਵੀਰੇ ਲਾਸਟ ਪੰਜ ਨੰਬਰ, ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਆ ਵੀਰੇ?
ਇਹ ਦੂਜਾ ਸੂਆ ਜੀ, ਇਹ ਵੀ ਦਸ ਬਾਰਾਂ ਦਿਨਾਂ ਦੀ ਕੱਚੀ ਹੈ ਜੀ ਹਜੇ।
ਠੀਕ ਆ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਜੀ ਇਹਨੇ ਪਹਿਲੇ ਸੂਏ ਮਾਲਕਾਂ ਨੇ ਦੱਸਿਆ ਆਪਾਂ ਨੂੰ ਸਤਾਰਾਂ ਅਠਾਰਾਂ ਕਿਲੋ।
ਅੱਛਾ ਠੀਕ ਆ ਬਈ।
ਹਾਂ ਜੀ, ਇਹ ਸਾਹੀਵਾਲ ਆ ਜੀ, ਕ੍ਰਾਸ ਆ ਜੀ।
ਆਰਡਰ ਸਾਹੀਵਾਲ ਨਾਲ ਜਰਸੀ ਆ ਨਾ, ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ ਬਈ।
ਹਾਂ ਜੀ, ਹਜੇ ਲੇਵਾ ਲੂਵੇ ਦੀਆਂ ਢਿੱਲਾਂ ਬਹੁਤ ਆ ਜੀ, ਪੂਰੀਆਂ ਫੁੱਲ ਦੀ ਪੰਗਾ ਜੀ।
ਬਹੁਤ ਪਈਆਂ ਨੇ, ਲੈ ਦਿਖਾ ਦੇ ਖਿੱਚ ਕੇ ਜੀ।
ਲਓ ਜੀ, ਲਓ ਜੀ,
ਕਿਆ ਬਾਤ ਆ ਬਈ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੂਗੀ।
ਸੀਲ ਠੰਡੀ ਪੂਰੀ ਆ ਜੀ,
ਕਲਰ ਬਹੁਤ ਚੰਗਾ, ਬਾਕੀ ਵੱਡੀ ਗੱਲ ਗਰਮੀ ਘੱਟ ਮਨੋ, ਫੈਂਟ ਆ ਜਿਹੜੀ ਕਰਮ ਵਾਲੀ ਦੀ ਬਹੁਤ।
ਛੋਟੀ ਨਹੀਂ ਜੀ ਕੋਈ ਬਾਹਲੀ ਵੱਡੀ ਆ ਬੈੜ ਜੀ, ਝੋਲੀ ਝਾਲੀ ਬਹੁਤ ਖੁੱਲੀ ਆ।
ਸਹੀ ਗੱਲ ਆ ਬਈ। ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਇਹਦਾ ਮੁੱਲ ਵੀ ਬਿਆਲੀ ਹਜ਼ਾਰ ਆ ਜੀ, ਮਾਨਤਾਨ ਕਰ ਦਿਆਂਗੇ ਜੀ।
ਮਾਨਤਾਨ ਹੋ ਜੂ ਬਈ। ਠੀਕ ਆ, ਬਿਆਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ।
ਸੀਲ ਠੰਡੀ ਪੂਰੀ ਆ ਜੀ, ਫੁੱਲ
ਠੰਡੀ ਸੀਲ ਫੁੱਲ ਆ। ਨਗ ਭਰਾ ਕੋਲੇ ਸੀਗੇ ਬਾਈ ਪੰਜ, ਇਹ ਦੋ ਨੇ ਜਿਹੜੀਆਂ ਗੱਭਣਾਂ ਨੇ, ਦਿਨ ਬਾਈ ਦਸ ਦਾ ਵੀ ਦਸ ਦਸ ਕ ਲੈਂਦੀਆਂ ਨੇ। ਆਰਡਰ ਹੋਰ ਵੀ ਸੋਹਣੇ ਤਿਆਰ ਕਰਨਗੀਆਂ, ਠੰਡੀਆਂ ਠੁੰਡੀਆਂ ਲੈ ਬਹੁਤ ਆ, ਜਿਵੇਂ ਮਰਜ਼ੀ ਹੱਥ ਲਈ।
ਪੂਰੀਆਂ ਜੀ, ਫੁੱਲ ਠੰਡੀਆਂ ਜੀ।
ਆਹ ਬੈਡ ਵੀ ਤਾਜ਼ੀ ਸੂਈ ਵੀ ਆ ਤੇ ਮੁੱਲ ਵੀ ਜਾਇਜ਼ ਆ, ਤੇ ਆਹ ਵੀ ਦੋਨੇ ਬਈ ਤਾਜ਼ੀਆਂ ਸੂਈਆਂ ਨੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। Thank you very much.